ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਮੈਂ advocate Davinder Rajput, Punjab and Haryana high court ਤੋਂ।
ਦਵਿੰਦਰ ਜੀ, ਜਿਹੜਾ ਬਨੂੜ ਦੇ ਵਿੱਚ ਗਊ ਮਾਸ ਪਕੜਿਆ ਗਿਆ ਹੈ, ਕੀ ਕਹੋਗੇ?
ਇਹ ਬੜੀ ਮਾੜੀ ਘਟਨਾ ਹੈ ਜੀ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ। ਇਹ ਹਲਾਲ ਮੀਟ ਹੈ, ਮੁਸਲਮਾਨ ਕੰਪਨੀਜ਼ ਹੈ, ਏਹਮਸ ਅਲਜ਼ਾਰਾ, ਇਹਦੇ ਉੱਪਰ ਪ੍ਰੋਪਰ ਲਿਖਿਆ ਹੋਇਆ ਹਲਾਲ ਮੀਟ। ਜਿਹੜਾ ਕਿ ਸਭ ਤੋਂ ਮਾੜੀ ਗੱਲ ਇਹ ਹੈ ਕਿ ਜਿਹੜਾ ਬੱਚੇ ਔਰ ਬਜ਼ੁਰਗ ਔਰ ਜਿਹੜੇ ਆਮ ਲੋਕ ਅਮੁਲ ਦੇ ਪ੍ਰੋਡਕਟ ਖਾਂਦੇ ਆ, ਅਮੁਲ ਦੇ ਪ੍ਰੋਡਕਟਾਂ ਦੇ ਨਾਲ, ਇਹ ਲਾਇਸੈਂਸ ਵੀ ਅਮੁਲ ਦੇ ਨਾਲ ਹੈ। ਇਹਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਨਾ, Gujarat Cooperative Milk Marketing Federation Limited ਔਰ ਕੋਲਡ ਰਸਟ ਲੌਜਿਸਟਿਕ ਪ੍ਰਾਈਵੇਟ ਲਿਮਟਿਡ, ਇਹ ਕੰਪਨੀਜ਼ ਦਾ ਜੁਆਇੰਟ ਵੈਂਚਰ ਹੈ ਅਮੁਲ ਦਾ ਬਨੂੜ ਵਿਖੇ, ਜਿੱਥੇ ਆਈਸਕ੍ਰੀਮ ਦੇ ਨਾਲ, ਬਰਗਰ ਟਿੱਕੀ ਦੇ ਨਾਲ ਤੇ ਬੱਚਿਆਂ ਦੇ ਖਾਣ ਵਾਲੇ ਪ੍ਰੋਡਕਟ ਦੇ ਨਾਲ ਇਹ ਸਾਰਾ ਹਲਾਲ ਮੀਟ 30,000 ਕਿਲੋ, 30,000 ਕਿਲੋ, ਮੈਂ ਰਿਪੀਟ ਕਰਦਾ, ਬੱਚਿਆਂ ਦੇ ਖਾਣ ਵਾਲੇ ਸਮਾਨ ਦੇ ਨਾਲ, ਲੇਡੀਜ਼ ਔਰ ਪ੍ਰੈਗਨੈਂਟ ਲੇਡੀਜ਼ ਔਰ ਬਿਮਾਰ ਜਿਹੜੇ ਬਜ਼ੁਰਗਾਂ ਨੂੰ ਸਮਾਨ ਦਿੱਤਾ ਜਾਂਦਾ, ਉਹ ਖਾਣ ਵਾਲੀਆਂ ਚੀਜ਼ਾਂ ਦੇ ਨਾਲ, ਅਮੂਲ ਦੇ ਪ੍ਰੋਡਕਟਾਂ ਦੇ ਨਾਲ ਇਹ ਹਲਾਲ ਮੀਟ ਉੱਪਰ ਪ੍ਰੋਪਰ ਮੈਂਸ਼ਨ ਹੈ। ਮੇਰੇ ਕੋਲ ਬਿਲਸ ਹੈ, ਮੇਰੇ ਕੋਲ ਬਿਲਟੀਜ਼ ਹੈ, ਮੇਰੇ ਕੋਲ ਸਾਰੇ ਇਹਨਾਂ ਦੇ ਲਾਇਸੈਂਸਿਸ ਵਗੈਰਾ, ਜੋ ਵੀ ਇਹਨਾਂ ਦਾ ਡਾਟਾ ਹੈ, ਸਾਰਾ ਇੱਥੇ ਅਵੇਲੇਬਲ ਹੈ ਔਰ ਇਹ ਪਾਇਆ ਗਿਆ ਔਰ ਪ੍ਰੋਪਰ ਇਹਦੀ ਹੁਣ ਲੈਬ ਰਿਪੋਰਟ ਆਏਗੀ। ਮੀਟ ਤਾਂ ਹੈ ਹੀ ਜਿਹੜਾ ਕਿ ਵੈਜੀਟੇਰੀਅਨ ਆਈਟਮ ਦੇ ਨਾਲ, ਅਮੁਲ ਦੀਆਂ ਆਈਟਮਾਂ ਦੇ ਨਾਲ ਰੱਖਿਆ ਗਿਆ। ਇਹ ਤਾਂ ਇੱਕ ਕ੍ਰਾਈਮ ਅਲੱਗ ਤੋਂ ਹੋ ਹੀ ਗਿਆ ਔਰ ਜੇ ਰਿਪੋਰਟ 'ਚ ਗਊ ਮਾਸ ਆ ਜਾਂਦਾ ਹੈ, ਤਾਂ ਇਹ ਹੋਰ ਜ਼ਿਆਦਾ ਕੁਆਂਟੀਟੀ ਦੇ ਵਿੱਚ ਇਹ ਕ੍ਰਾਈਮ ਵੱਧ ਜਾਏਗਾ। ਮਗਰ ਇਹਦੀ ਚਲੋ ਪੁਲਿਸ ਨੇ ਇੱਕ FIR number 19 ਕੱਟਤੀ ਹੈ, ਜਿਹਦੇ ਵਿੱਚ ਸੈਕਸ਼ਨ 299, ਸੈਕਸ਼ਨ 111/3 Cruelty to Animal Act, Punjab Slaughter Act ਸਾਰੇ ਲਗਾ ਦਿੱਤੇ ਹੈ। ਚਲੋ ਆਪਾਂ ਤਾਰੀਫ ਕਰਦੇ ਹਾਂ ਪੰਜਾਬ ਪੁਲਿਸ ਦੀ, ਜਿਹਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਵਧੀਆ ਇਹ ਕਰ ਰਹੇ ਨੇ ਸਰਚ ਇਸ ਦੇ ਉੱਪਰ। ਬਟ ਜਿਹੜੇ ਇਹਨਾਂ ਦੀ ਕੰਪਨੀਜ਼ ਦੇ, ਪ੍ਰਾਈਵੇਟ ਲਿਮਟਿਡ ਕੰਪਨੀਜ਼ ਦੇ ਡਾਇਰੈਕਟਰ ਹੈ ਔਰ ਇਹ ਜਿਹੜੇ ਪੰਜ ਹਲਾਲ ਮੀਟ ਦੀਆਂ ਮੁਸਲਮਾਨ ਕੰਪਨੀਜ਼ ਹੈ, ਇਹਨਾਂ ਦੇ ਨਾਮ ਬਕਾਇਦਾ FIR 'ਚ ਮੈਂਸ਼ਨ ਨੇ ਪ੍ਰੋਪਰ, ਇਹਨਾਂ ਦੇ ਐਡਰੈਸ, ਇਹਨਾਂ ਦੇ ਕੰਪਨੀਜ਼ ਦੇ ਨਾਮ ਮੈਂਨੇ ਖੁਦ ਮੈਂਸ਼ਨ ਕਰਾਏ ਆ, ਖੁਦ ਬਿਆਨ ਦਿੱਤੇ ਨੇ। ਇਹਨਾਂ ਦਾ ਹਜੇ ਤੱਕ ਕੋਈ ਬੰਦਾ ਅਰੈਸਟ ਨਹੀਂ ਹੋਇਆ, ਬਾਈ ਨੇਮ ਹਜੇ ਕਿਸੇ ਦਾ ਪਰਚਾ ਨਹੀਂ ਹੋਇਆ। ਇਹਦੀ ਕੋਈ ਇਨਵੈਸਟੀਗੇਸ਼ਨ ਥੋੜੀ ਢਿੱਲੀ ਚੱਲ ਰਹੀ ਹੈ। ਮੀਨਸ ਮੈਨੂੰ ਹਜੇ ਤੱਕ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ, ਜਿਵੇਂ ਦੇਖੋ ਮੈਂ ਆਪਣੇ ਲੈਵਲ ਤੇ ਇੰਡੀਆ ਦੇ ਵਿੱਚ ਜਿੰਨੇ ਵੀ ਡਿਪਾਰਟਮੈਂਟ ਹੈ, Commissioner of Food Safety Punjab, District Health Officer Patiala, ਔਰ Regional Director FSSAI Northern Region ਔਰ Deputy Commissioner Patiala, Chairman Punjab Pollution Control Board ਤੇ ਡਾਇਰੈਕਟਰ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਪੰਜਾਬ ਨੂੰ ਇੱਕ ਰਜਿਸਟਰਡ ਕੋਰਟ ਵੱਲੋਂ ਨੋਟਿਸ ਭੇਜ ਚੁੱਕੀ ਹਾਂ ਔਰ ਬਾਈ ਕੰਪਲੇਂਟ ਵੀ ਕਰ ਦਿੱਤੀ ਹੈ ਸਾਰੀ 8 ਪੇਜਾਂ ਦੇ, ਜਿਹਦੇ ਵਿੱਚ ਕਿ ਮੈਂ proper Food and Safety Standards Act 2006, ਜਿਹਦੇ ਵਿੱਚ ਵੀ ਸੈਕਸ਼ਨ 26, ਸੈਕਸ਼ਨ 27, ਸੈਕਸ਼ਨ 31, ਸੈਕਸ਼ਨ 34, ਸੈਕਸ਼ਨ 52, 53, ਸੈਕਸ਼ਨ 59 ਤੇ ਸੈਕਸ਼ਨ 65 ਦੇ ਅੰਡਰ ਇਹਨਾਂ ਨੂੰ ਨੋਟਿਸ ਭੇਜਿਆ। ਤੇ ਜਿਹੜੇ FSSAI ਦੇ ਰੈਗੂਲੇਸ਼ਨ ਹੈ, ਮਲਟੀਪਲ ਰੈਗੂਲੇਸ਼ਨ ਦੀ ਵਾਇਲੇਸ਼ਨ ਹੋਈ ਹੈ, ਉਹਦੇ violation of Schedule 4, hygienic and sanitary practice ਔਰ ਫੇਲਿਅਰ ਟੂ ਮੈਂਡੇਟਰੀ, ਇਹ ਮਤਲਬ ਕਾਫੀ ਲੀਗਲ ਲੈਂਗੁਏਜ ਹੈ। ਚਲੋ, ਭਾਰਤੀ ਨਿਆਇ ਸੰਹਿਤਾ ਜਿਹੜੀ ਆਪਣੀ ਲੇਟੈਸਟ ਚੱਲਦੀ ਹੈ, ਸੈਕਸ਼ਨ 272, 273, 318, 319, ਸੈਕਸ਼ਨ 326 ਤੇ ਸੈਕਸ਼ਨ 351 ਦੇ ਖਿਲਾਫ ਇਸ FIR 'ਚ ਵਾਧਾ ਕਰਨਾ ਬਣਦਾ ਹੈ। ਇਹ ਸਾਰਾ ਮੈਂ ਉਹਨਾਂ ਨੂੰ ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੀਆਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਰੈਲੇਵੈਂਸੀ ਹੈ ਜੋ, ਉਹ ਸਾਰੀਆਂ ਜਜਮੈਂਟਸ ਵੀ ਨਾਲ ਦਿੱਤੀਆਂ ਨੇ ਔਰ ਆਪਣੇ ਭਾਰਤ ਦੇ ਸੰਵਿਧਾਨ ਦੇ ਮੁਤਾਬਿਕ ਜਿਹੜੇ ਲਾਅ ਬਣਦੇ ਆ, ਉਹ ਸਾਰੇ ਇਹਨਾਂ ਨੂੰ ਲਿਖ ਕੇ ਬੜੇ ਤਰੀਕੇ ਨਾਲ ਸਮਝਾ ਕੇ ਭੇਜਿਆ ਇਹਨਾਂ ਨੂੰ। ਨਹੀਂ ਤਾਂ ਇਹ ਸਾਰੇ ਕੋਰਟ 'ਚ ਪਾਰਟੀ ਬਣਨਗੇ, ਸਾਰੇ ਹਾਈ ਕੋਰਟ ਜਾ ਕੇ ਜਵਾਬ ਦੇਣਗੇ ਵੀ ਇਹਨਾਂ ਨੇ ਪ੍ਰੋਪਰ ਟਾਈਮ ਤੇ ਇਹ ਕੰਮ ਕਿਉਂ ਨਹੀਂ ਕੀਤਾ। ਬੱਚਿਆਂ ਦੇ ਖਾਣ ਵਾਲੇ ਅਮੁਲ ਦੇ ਪ੍ਰੋਡਕਟ, ਬਰਗਰ, ਟਿੱਕੀ ਔਰ ਜਿਹੜਾ ਪ੍ਰੈਗਨੈਂਟ ਲੇਡੀਜ਼ ਫੂਡ ਖਾਂਦੀ ਆ, ਉਹਦੇ ਨਾਲ ਹਲਾਲ ਮੀਟ ਕਿਉਂ ਰੱਖਿਆ ਗਿਆ ਔਰ ਇੱਕੋ ਜਗ੍ਹਾ ਸਟੋਰ ਕਿਉਂ ਕੀਤਾ ਗਿਆ, ਇੱਕੋ ਹੀ ਕਮਰੇ 'ਚ, ਇੱਕੋ ਹੀ ਜਗ੍ਹਾ ਤੇ, ਇੱਕ ਕੰਬੀਨੇਸ਼ਨ ਦੇ ਨਾਲ, ਚੈਂਬਰ ਨੰਬਰ 5 ਤੇ ਚੈਂਬਰ ਨੰਬਰ 7। ਮੇਰੇ ਕੋਲ ਪੂਰੀ ਵੀਡੀਓ ਹੈ ਇਹਦੀ।
ਦਵਿੰਦਰ ਜੀ, ਕੀ ਲੱਗਦਾ ਇਸ ਤਰ੍ਹਾਂ ਦਾ ਜੋ ਧੰਦਾ ਚਲਾਇਆ ਜਾ ਰਿਹਾ ਸੀ, ਕਿੰਨੇ ਸਮੇਂ ਤੋਂ ਚਲਾਇਆ ਜਾ ਰਿਹਾ ਸੀ? ਹੁਣ ਤਾਂ ਤੁਹਾਨੂੰ ਸੂਚਨਾ ਪ੍ਰਾਪਤ ਹੋ ਗਈ, ਤੁਹਾਡੇ ਵੱਲੋਂ ਉੱਥੇ ਮੌਕੇ ਤੇ ਪਹੁੰਚ ਕਰਕੇ ਰੇਡ ਕਰਵਾਈ ਗਈ।
2018 ਚ ਇਹ ਖੁੱਲਿਆ ਸੀਗਾ ਕੋਲਡ ਸਟੋਰੇਜ ਔਰ ਇਹਦਾ ਜਿਹੜਾ ਮੈਨੇਜਰ ਹੈ ਵਿਕਾਸ, ਉਹ ਵੀ ਉੱਥੇ 2018 ਤੋਂ ਕੰਮ ਕਰ ਰਿਹਾ ਸੀਗਾ। ਹੋਰ ਵੀ ਜਿਹੜੇ ਬੰਦੇ ਸੀਗੇ, ਉਹ ਸਾਰੇ ਨਾਲ ਮਿਲੀ ਭੁਗਤ ਦੇ ਨਾਲ ਟਰੱਕਾਂ ਦੇ ਟਰੱਕ, ਉੱਥੇ ਬਾਹਰ ਲਿਖਿਆ ਜਾਂਦਾ ਰਜਿਸਟਰ 'ਚ, ਮੈਂ ਤੁਹਾਨੂੰ ਫੋਟੋਗ੍ਰਾਫ ਦੇਣਾ, ਰਜਿਸਟਰ 'ਚ ਲਿਖਿਆ ਜਾਂਦਾ ਐਂਟਰੀ ਆਫ ਚਿਕਨ। ਚਿਕਨ the entry ਕਰਕੇ ਇਹ ਹਲਾਲ ਮੀਟ ਰੱਖਦੇ ਆ। ਜਿਹੜਾ ਮੁਸਲਮਾਨੀ ਕੰਪਨੀਜ਼ ਹੈ, ਇਹ ਵਾਲੀਆਂ ਪੰਜ ਮੁਸਲਮਾਨੀ ਕੰਪਨੀਜ਼ ਹੈ, ਇਹਨਾਂ ਦਾ ਹਲਾਲ ਮੀਟ ਨੂੰ ਚਿਕਨ ਦਾ ਨਾਮ ਦੇ ਕੇ ਰਜਿਸਟਰ 'ਚ ਐਂਟਰ ਕਰਕੇ ਕੋਲਡ ਸਟੋਰੇਜ 'ਚ ਰੱਖਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਅੱਗੇ ਛੋਟੇ ਛੋਟੇ ਪ੍ਰੋਸੈਸਿੰਗ ਕਰਕੇ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ ਪੰਜਾਬ ਦੇ ਵੱਖ-ਵੱਖ ਏਰੀਏ 'ਚ।
ਕੀ ਕਾਰਨ ਲੱਗਦਾ ਹੈ ਜੀ, ਇਹ ਲੋਕ ਬਿਨਾਂ ਕਿਸੇ ਡਰ ਭੈ ਤੋਂ ਇਸ ਤਰ੍ਹਾਂ ਦਾ ਗੰਦਾ ਵਪਾਰ ਕਰ ਰਹੇ ਨੇ?
ਦੇਖੋ ਜੀ, ਇਹ ਤਾਂ ਹੁਣ ਕਰਨ ਵਾਲਾ ਹੀ ਜਾਣੇ, ਕਿਉਂਕਿ ਮੁਸਲਮਾਨ ਮਨਸੂਰ ਅਲੀ ਦਾ ਇਹ ਕੋਲਡ ਸਟੋਰੇਜ ਦੱਸਿਆ ਜਾ ਰਿਹਾ, ਜਿਵੇਂ ਉਹਨਾਂ ਦੇ ਮੈਨੇਜਰ ਨੇ ਦੱਸਿਆ। ਤੇ ਮੈਂ ਵੀ ਸਰਚ ਮਾਰੀ ਹੈ ਸਾਰੀ, ਆਪਣੀ ਇਨਵੈਸਟੀਗੇਸ਼ਨ ਮੇਰੀ ਵੀ ਚੱਲ ਰਹੀ ਹੈ। ਮੈਂ ਤੁਹਾਨੂੰ ਦੱਸਿਆ ਵੀ ਮੈਂ ਇਹਨਾਂ ਨੂੰ ਲੀਗਲ ਨੋਟਿਸ ਭੇਜ ਚੁੱਕਿਆ, ਸਾਰੇ ਡਿਪਾਰਟਮੈਂਟਸ ਨੂੰ ਕੰਪਲੇਂਟਸ ਪਾ ਚੁੱਕਿਆ ਮੈਂ। ਪ੍ਰੋਪਰ ਜੋ ਲੀਗਲ ਪ੍ਰੋਸੈਸ ਬਣਦਾ, ਮੈਂ ਪੂਰਾ ਅਪਣਾ ਰਿਹਾ।
ਤੁਹਾਡੇ ਵੱਲੋਂ ਨੋਟਿਸ ਵਗੈਰਾ ਭੇਜ?
ਹਾਂਜੀ, ਆਹ ਕਾਪੀ ਹੈ ਜੀ ਨੋਟਿਸ ਦੀ। ਮੈਂ ਸਾਰੇ ਸੈਕਸ਼ਨਸ ਵੀ ਦੱਸਤੇ, ਸਾਰੇ ਡਿਪਾਰਟਮੈਂਟ ਵੀ ਦੱਸਤੇ। ਮੈਂ ਤੁਹਾਨੂੰ ਇਹਦੀ ਇੱਕ ਕਾਪੀ ਵੀ ਦੇ ਰਿਹਾ। ਆ ਦੇਖੋ, ਆ ਪ੍ਰੋਪਰ ਇੱਕ ਅਰਜੈਂਟ ਕੰਪਲੇਂਟ ਦੇ ਤੌਰ ਤੇ ਮੇਰੇ ਵੱਲੋਂ ਹਾਈ ਕੋਰਟ ਆ ਮੈਂ ਪੂਰਾ ਲੀਗਲ ਨੋਟਿਸ ਦੀ ਤਰ੍ਹਾਂ ਭੇਜਿਆ ਇਹਨਾਂ ਨੂੰ।
ਬਾਕੀ ਮੇਰੀ ਇਹੀ ਮੰਗ ਹੈ ਕਿ ਪੰਜਾਬ ਦੇ ਜਿੰਨੇ ਵੀ ਵਸਨੀਕ ਹੈ ਰਾਜਪੁਰਾ ਬਨੂੜ ਦੇ ਨੇੜੇ ਦੇ ਵੀ, ਅਮੂਲ ਦੇ ਜਿੰਨੇ ਵੀ ਪ੍ਰੋਡਕਟ ਹੈ ਉਹ ਦੂਸ਼ਿਤ ਹੋ ਚੁੱਕੇ ਹੈ ਹਲਾਲ ਮੀਟ ਦੇ ਨਾਲ, ਇਸ ਕੰਪਨੀ ਦੀ ਵਜ੍ਹਾ ਨਾਲ। ਔਰ ਇਹਨਾਂ ਨੇ ਧੱਜੀਆਂ ਉਡਾਈਆਂ ਨੇ ਕਾਨੂੰਨ ਦੀਆਂ। ਇਹਨਾਂ ਨੇ ਸਾਰੇ ਡਿਪਾਰਟਮੈਂਟਸ ਤੇ ਲਾਇਸੈਂਸਿਸ ਦੀਆਂ, ਸਾਰੇ ਸਟਰਕਚਰ ਦੀਆਂ, ਸਾਰੀਆਂ ਪ੍ਰੋਵੀਜ਼ਨਸ ਦੀਆਂ ਟੋਟਲੀ ਧੱਜੀਆਂ ਉਡਾ ਕੇ ਜਿੰਨਾ ਵੀ ਆ ਅਮੂਲ ਦਾ ਪ੍ਰੋਡਕਟ ਉਰੇ ਘੁੰਮ ਰਿਹਾ ਮਾਰਕੀਟ 'ਚ, ਉਹ ਸਾਰਾ ਹਲਾਲ ਮੀਟ ਦੇ ਨਾਲ। ਮੇਰੇ ਕੋਲ ਵੀਡੀਓ ਐਵੀਡੈਂਸ ਹੈ ਔਰ ਪ੍ਰੋਪਰ ਵਿਟਨੈਸਿਸ ਹੈ ਔਰ ਪ੍ਰੋਪਰ ਸਬੂਤ ਹੈ। ਮੈਂ ਤੁਹਾਨੂੰ ਦਿਖਾ ਵੀ ਦਿੱਤੇ ਔਰ ਕਾਪੀ ਦੇ ਵੀ ਦਿੱਤੀ।
ਅੱਗੇ ਤੋਂ ਵੀ ਇਸ ਤਰ੍ਹਾਂ ਦੀ ਕਾਰਵਾਈਆਂ ਕੀਤੀਆਂ ਜਾਣਗੀਆਂ ਜੇਕਰ ਤੁਹਾਨੂੰ ਪਤਾ ਲੱਗਦਾ ਕਿ ਇਸ ਤਰ੍ਹਾਂ?
ਬਿਲਕੁਲ ਕੀਤੀਆਂ ਜਾਣਗੀਆਂ ਜੀ। ਦੇਖੋ ਜੀ, ਅਸੀਂ ਸਾਡੇ ਬੱਚੇ, ਸਾਡੇ ਜਿਹੜੇ ਵੀ ਬਜ਼ੁਰਗ ਹੈ ਜਾਂ ਜਿੰਨਾ ਵੀ ਸਾਡਾ ਉਰੇ ਪੰਜਾਬ ਦਾ ਸੱਭਿਆਚਾਰ ਹੈ, ਇਹ ਲੋਕ ਉਹਨੂੰ ਖਰਾਬ ਕਰ ਰਹੇ ਨੇ, ਬਿਮਾਰ ਕਰ ਰਹੇ ਨੇ ਸਾਨੂੰ। ਸਾਨੂੰ ਇੱਕ ਮਤਲਬ ਹਲਾਲ ਤੁਸੀਂ ਸਮਝਦੇ ਹੋ ਵੀ ਕੌਣ ਖਾਂਦਾ ਹੈ, ਔਰ ਹਲਾਲ ਅਸੀਂ ਤਾਂ ਖਾਂਦੇ ਨਹੀਂ, ਨਾ ਹੀ ਸਾਡੇ ਕਲਚਰ ਦੇ ਵਿੱਚ ਕੋਈ ਹਲਾਲ ਖਾਂਦਾ ਹੈ, ਨਾ ਸਿੱਖ ਖਾਣ ਨਾ ਹਿੰਦੂ ਖਾਣ। ਤਾਂ ਮਤਲਬ ਕਿ ਉਹ ਸਾਡੇ ਜਿਹੜੇ ਹਿੰਦੂ ਸਿੱਖ ਜਿਹੜੇ ਖਾ ਰਹੇ ਨੇ ਉਰੇ ਪੰਜਾਬ 'ਚ, ਉਹਨੂੰ ਹਲਾਲ ਮੀਟ ਦੇ ਨਾਲ ਰੱਖਿਆ ਹੋਇਆ ਪ੍ਰੋਡਕਟ ਖਾਣ ਨੂੰ ਮਿਲ ਰਿਹਾ।